ਐਸਜੀਪੀਸੀ ਦੀ ਮੀਟਿੰਗ ਖਤਮ ਹੋ ਚੁੱਕੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਚਰਚਾ ਕੀਤੀ ਗਈ ਹੈ ਤੇ ਉੱਥੇ ਹੀ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਹੈ ਤੇ ਉੱਥੇ ਹੀ ਹੁਣ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਦੇਖਣਾ ਇਹ ਹੋਵੇਗਾ ਕਿ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਮੈਂਬਰਾਂ ਦੀ ਗੱਲ ਨੂੰ ਮੰਨਦੇ ਨੇ ਜਾਂ ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਵੇਗਾ ਕਿ ਮੈਂ ਅਸਤੀਫਾ ਨਹੀਂ ਮਨਜ਼ੂਰ ਕਰਾਂਗਾ। ਤੇ ਦੱਸ ਦਈਏ ਕਿ ਹੁਣ ਐਸਜੀਪੀਸੀ ਨੇ ਅੱਜ ਮੀਟਿੰਗ ਸੱਦੀ ਸੀ ਤੇ ਜਿਸ ਦੇ ਵਿੱਚ ਕਈ ਫੈਸਲਿਆਂ ਦੇ ਉੱਤੇ ਪੱਕੀ ਮੋਹਰ ਲੱਗਣੀ ਸੀ ਤੇ ਉੱਥੇ ਹੀ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਲੈ ਕੇ ਚਰਚਾ ਹੋਈ ਹੈ ਤੇ ਦੱਸ ਦਈਏ ਕਿ ਉੱਥੇ ਹੀ ਐਸਜੀਪੀਸੀ ਨੇ ਅਸਤੀਫਾ ਨਾ ਮਨਜ਼ੂਰ ਕੀਤਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਨਹੀਂ ਵੀ ਕੋਈ ਮਾੜਾ, ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ, ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਭ 'ਚ ਵਸਦਾ ਹੈ। ਸਾਨੂੰ ਸਾਂਝੀਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ ਹੈ। ਅਸੀਂ ਉਹ ਮਨੀਕਰਨ ਸਾਹਿਬ ਐਡਾ ਪਵਿੱਤਰ ਸਥਾਨ ਹੈ, ਉੱਥੇ ਬੱਚੇ ਗਏ ਨੇ, ਛੋਟੇ ਬੱਚੇ ਨੇ, ਹੋ ਸਕਦਾ ਕੋਈ ਮਾੜਾ ਮੋਟਾ ਜੈਕਾਰਾ ਛੱਡਤਾ ਹੋਵੇ, ਸਾਡੇ ਜੈਕਾਰੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਇਹ ਜੈਕਾਰੇ ਨੇ। ਉੱਥੋਂ ਦੇ ਲੋਕ ਹੀ ਪੈ ਗਏ, ਨਾਲ ਪੁਲਿਸ ਰਲ ਗਈ, ਕੁੱਟਮਾਰ ਕੀਤੀ, ਉਹਨਾਂ ਦੀਆਂ ਪੱਗਾਂ, ਦਸਤਾਰਾਂ, ਹੋਰ ਬੁਰਾ ਹਾਲ ਕੀਤਾ। ਸੋ ਇਸ ਤਰ੍ਹਾਂ ਜਿਹੜੇ ਇਹ ਹਮਲੇ ਹੋ ਰਹੇ ਨੇ, ਕਦੇ ਇੱਥੇ ਹੋ ਜਾਂਦੇ ਨੇ, ਕਦੇ ਉੱਪਰ ਜਾ ਕੇ ਮਨਾਲੀ ਹੋ ਜਾਂਦੇ ਨੇ, ਕਦੇ ਕਿਤੇ। ਮੈਂ ਤਾਂ ਹੈਰਾਨ ਹੈ ਕਿ ਕਿਸ ਤਰ੍ਹਾਂ ਕੋਈ, ਜੇ ਇਹਨਾਂ ਨੂੰ ਡਰ ਹੋਵੇ ਤਾਂ ਕਿਸੇ ਦੀ ਕੀ ਤਾਕਤ ਹੈ ਕਰ ਜੇ ਦੋ ਬੰਦੇ ਲੜ ਪੈਣ, ਲੇਕਿਨ ਹਜੂਮ ਇਕੱਠਾ ਹੋ ਕੇ ਪੈ ਜੇ। ਸੋ ਬਹੁਤ ਦੁੱਖ ਹੈ ਕਿ ਮਿਨੋਰਟੀ ਦੇ ਜਿਹੜੇ ਹਮਲੇ ਹੈ, ਇਹ ਅੱਜ ਸਾਰੇ ਦੇਸ਼ 'ਚ ਹੈ, ਪਹਿਲਾਂ ਇੱਧਰ ਨਹੀਂ ਸੀ। ਇਹ ਧਰਤੀ ਇਹੀ ਜਿਹੀ, ਇੱਥੇ ਬਲੂ ਸਟਾਰ ਹੋਇਆ, ਇੱਕ ਦੁਕਾਨ ਕਦੇ ਕੋਈ ਦੱਸ ਦਿਓ। ਅਸੀਂ ਲੱਖਾਂ ਲੱਖਾਂ ਦੇ ਮੁਜ਼ਾਹਰੇ ਦਿੱਲੀ ਕਰਦੇ ਰਹੇ, ਇੱਕ ਰੇਹੜੀ ਵਾਲੇ ਤੋਂ ਮੂੰਗਫਲੀ ਨਹੀਂ ਕੋਈ ਚੱਕਦਾ। ਅਕਾਲੀ ਦਲ ਦਾ ਵਿਚਾਲੇ ਆ ਕੇ ਰੇਹੜੀਆਂ ਲਾ ਲੈਂਦੇ ਨੇ, ਹੋਰ ਪਾਰਟੀ ਆਵੇ ਸਭ ਕੁਝ ਲੁੱਟ ਕੇ ਲੈ ਜਾਂਦੇ ਨੇ। ਇਤਿਹਾਸ ਹੈ ਅਕਾਲੀ ਦਲ ਦਾ, ਕਿਉਂਕਿ ਗੁਰੂਆਂ ਦੇ ਸੰਦੇਸ਼ ਤੇ ਚੱਲਦਾ। ਸੋ ਤੀਸਰਾ ਇਹ ਹੈ, ਚੌਥਾ ਵੀਰੋ ਜਿਹੜੀ ਹੈ ਕਿ ਅਸੀਂ ਜਿਹੜਾ ਪੰਜਾਬ ਹੈ, ਇਹਦੇ ਸਾਨੂੰ ਇਹ ਪੰਜਾਬ ਕੋਈ ਇਕੱਲਾ ਕਿਸੇ ਇੱਕ ਦਾ ਨਹੀਂ, ਇਹ ਸਾਰੇ ਸਭ ਲੋਕਾਂ ਦਾ ਪੰਜਾਬ ਹੈ, ਪੰਜਾਬੀਆਂ ਦਾ ਪੰਜਾਬ ਹੈ। ਇਹ ਗੁਰੂਆਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਇਸ ਧਰਤੀ ਤੇ ਮੰਦਰ ਤੇ ਹਮਲਾ ਹੋਵੇ, ਮਸਜਿਦ ਦਾ ਝਗੜਾ ਪੈ ਜੇ, ਗੁਰਦੁਆਰਾ ਸਾਹਿਬ ਤੇ ਤਾਂ ਹੋ ਹੀ ਜਾਂਦੇ ਸੀ। ਇੱਕ ਕੋਈ ਸਾਜ਼ਿਸ਼ ਹੈ ਬੜੀ ਵੱਡੀ। ਹੁਣ ਉੱਥੇ ਅੰਮ੍ਰਿਤਸਰ ਸਾਹਿਬ ਮੰਦਰ ਤੇ ਹਮਲਾ ਹੋਣਾ, ਇਹ ਸਾਜ਼ਿਸ਼ ਹੈ, ਕੋਈ ਐ ਨਹੀਂ ਕਿਸੇ ਨੇ ਊਂ ਹੀ ਐ ਸਿੱਟਤਾ। ਪਹਿਲਾਂ ਅੰਬੇਦਕਰ ਦਾ ਬੁੱਤ ਤੋੜਨਾ, ਉਹ ਵੀ ਕੋਈ ਬਗੈਰ ਸਾਜ਼ਿਸ਼ ਦੇ ਨਹੀਂ, ਨਿੱਕੀ ਜਿਹੀ ਗੱਲ ਨਹੀਂ ਸੀ। ਫਿਰ ਇੱਥੇ ਲੁਧਿਆਣੇ 'ਚ ਮੁਸਲਮਾਨਾਂ ਤੇ ਜਿਹੜੀ ਬਾਹਰ ਪ੍ਰਵਾਸੀ ਸੀ ਉਹਨਾਂ ਦਾ ਝਗੜਾ ਹੋਣਾ, ਇਹ ਅੱਗੇ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਸੀ, ਕੋਈ ਦੋ ਬੰਦੇ ਹੋ ਗਏ, ਮਿਟ ਗਈ ਗੱਲ। ਇਹਨਾਂ ਨੂੰ ਵੱਡਾ ਝਗੜਾ ਬਣਾਉਣਾ, ਇਹਨਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਨੇ। ਇਹ ਦੁਬਾਰਾ ਦੇਸ਼ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਲਿਆ ਰਹੇ ਨੇ, ਸਾਨੂੰ ਬਹੁਤ ਵੱਡਾ ਦੁੱਖ ਹੈ। ਮੈਂ ਟੋਟਲ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਭਰਾਵੋ, ਇਹ ਗੁਰੂਆਂ ਦੀ ਧਰਤੀ ਹੈ। ਜੋ ਗੁਰੂ ਨਾਨਕ ਦੇਵ ਜੀ ਪੈਦਲ ਚੱਲ ਕੇ, ਇੱਕ ਖੂੰਡੀ ਹੱਥ 'ਚ ਫੜ ਕੇ ਤੇ ਕੱਸ ਫੜ ਕੇ ਤੇ ਸਾਰੇ ਦੁਨੀਆ 'ਚ ਫਿਰਿਆ, ਭਰਮਣ ਕੀਤਾ ਔਰ ਉਹਨਾਂ ਥਾਵਾਂ ਤੇ ਗਿਆ ਜਿੱਥੇ ਵਿਰੋਧੀ ਖਿਆਲਾਂ ਦੇ ਬੰਦੇ ਸਨ, ਉੱਥੇ ਜਾ ਕੇ ਪਿਆਰ ਨਾਲ ਉਹਨਾਂ ਨੂੰ ਸੰਦੇਸ਼ ਦੇ ਕੇ ਆਪਣੇ ਮੱਤ ਦਾ ਬਣਾ ਕੇ ਪਰਮਾਤਮਾ ਇੱਕ ਹੈ, ਕੋਈ ਕੁਛ ਅੱਲਾ ਕਹੋ, ਕੋਈ ਵਾਹਿਗੁਰੂ, ਕੋਈ ਰਾਮ ਕਹੋ, ਕੋਈ ਗੋਡ ਕਹੋ।
ਉਸ ਗੁਰੂਆਂ ਦੀ ਧਰਤੀ ਤੇ ਅੱਜ ਇਹ ਮੰਦਰ ਤੇ ਹਮਲਾ ਹੋਵੇ, ਮੁਸਲਮਾਨ ਦੂਸਰੇ ਹਿੰਦੂ ਦਾ ਝਗੜਾ ਹੋਵੇ, ਕਿਸੇ ਗੁਰਦੁਆਰਾ ਸਾਹਿਬ ਤਾਂ 10 ਸਾਲ ਦੇ ਹੋਏ ਹੀ ਜਾਂਦੇ ਨੇਗੇ। ਇੱਕ ਬੜੀ ਵੱਡੀ ਪਲਾਨ ਹੈ ਕਿ ਕਿਵੇਂ ਉਜਾੜਨਾ। ਮੈਂ ਦੇਸ਼ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਸੂਬੇ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਤਮਾਸ਼ਾ ਨਾ ਦੇਖੋ, ਇੱਕ ਬਹੁਤ ਵੱਡਾ ਦੇਸ਼ ਦਾ ਨੁਕਸਾਨ ਹੋ ਰਿਹਾ ਜਿਹੜਾ ਤੁਸੀਂ ਪਛਤਾਓਗੇ ਬਾਅਦ ਦੇ ਵਿੱਚ। ਇਹ ਦੇਸ਼ ਕਿਸੇ ਵੇਲੇ ਐਂ ਟੁੱਟਿਆ ਸੀ ਜਿਹਦੇ ਇੰਨੇ 600 700 ਟੁਕੜੇ ਹੋਏ ਸੀ, ਫਿਰ ਗੁਲਾਮੀ 700 ਸਾਲ ਰਹੀ। ਇਸ ਗੁਲਾਮੀ ਨੂੰ ਤੋੜਨ ਵਾਸਤੇ ਵੀ ਹਿਸਟਰੀਆਂ ਪੜ੍ਹੋ। ਪਹਿਲਾਂ ਜੇ ਗੁਲਾਮੀ ਤੋੜੀ ਆ, ਮੁਗਲਾਂ ਨਾਲ ਲੜੇ ਨੇ ਸਾਡੇ ਗੁਰੂ, ਕਿਸੇ ਦੀ ਜ਼ਰੂਰਤ ਨਹੀਂ ਸੀ ਪਈ ਲੜਨ ਦੀ। ਅੰਗਰੇਜ਼ਾਂ ਨਾਲ ਲੜੇ ਨੇ ਸਾਡੇ ਬਜ਼ੁਰਗ, ਕਿਸੇ ਦੀ ਜ਼ਰੂਰਤ ਨਹੀਂ ਸੀ। ਜੇ ਇੱਥੇ ਅੰਗਰੇਜ਼ ਹਰਾਇਆ ਤਾਂ ਪੰਜਾਬ ਦੀ ਧਰਤੀ ਤੇ ਰਿਹਾ ਸੀ ਅੰਗਰੇਜ਼, ਔਰ 100 ਸਾਲ ਇੱਥੇ 99 ਸਾਲ ਰਿਹਾ, ਬਾਕੀ ਦੇਸ਼ 300 ਸਾਲ ਰਿਹਾ। ਅੱਜ ਵੀ ਜੇ ਐਮਰਜੈਂਸੀ ਲੜਾਈ ਆ, ਸਾਰੇ ਲੋਕ ਅੰਦਰ ਚਲੇ ਗਏ ਸਨ, ਚੁੱਪ ਹੋ ਗਿਆ ਸੀ ਦੇਸ਼। ਮੈਨੂੰ ਪਤਾ ਹੈ, ਮੈਂ ਉਸ ਵੇਲੇ ਐਮਐਲਏ ਸਾਂ 1972, ਜਦੋਂ 74 ਚ 75 ਚ ਐਮਰਜੈਂਸੀ ਲੱਗੀ, ਸਾਡੀ 7-8 ਸੀਨੀਅਰ ਬੰਦਿਆਂ ਦੀ ਮੀਟਿੰਗ ਹੋਈ, ਜਿਨ੍ਹਾਂ 'ਚ ਅਸੀਂ ਤਾਂ ਛੋਟੇ ਸਾਂ, ਲੇਕਿਨ ਐਮਐਲਏ ਕਰਕੇ ਮੈਂ ਵਿੱਚ ਸਾਂ ਉਸ ਮੀਟਿੰਗ ਦੇ, ਜੇ ਟੌਹੜਾ ਸਾਹਿਬ, ਬਾਦਲ ਸਾਹਿਬ, ਬਰਨਾਲਾ ਜੀ, ਤਲਵੰਡੀ ਸਾਹਿਬ, ਜਥੇਦਾਰ ਤੁੜ ਸਾਹਿਬ ਪ੍ਰਧਾਨ ਸੀ। 2-3 ਘੰਟੇ ਸਾਹਿਬ, 4 ਘੰਟੇ ਸ਼ਾਇਦ ਬਹਿਸ ਹੋਈ। 4 ਘੰਟੇ ਤੋਂ ਬਾਅਦ ਕਿਹਾ ਕਿ ਅਬ ਸਾਰਾ ਦੇਸ਼ ਚੁੱਪ, ਆਪਾਂ ਇਕੱਲੇ ਕਿਉਂ ਪੰਗਾ ਲੈਂਦੇ ਆ? ਤਾਂ ਅੱਜ ਚਲੇ ਗਏ ਸਾਰੇ ਇਸ ਧਰਤੀ ਤੋਂ। ਬਾਦਲ ਸਾਹਿਬ ਬੋਲੇ ਆਖਰ ਵੇਲੇ, ਉਹ ਕਹਿੰਦੇ ਵੀ ਚਲੋ ਠੀਕ ਹੈ, ਤਾਂ ਆਪਾਂ ਕੌਮ ਨੂੰ ਨਾ ਧੱਕੋ, ਲੇਕਿਨ ਇਹ ਗੁਲਾਮੀ ਹੈ ਦੂਜੀ, ਇਸ ਕੌਮ ਦਾ ਹਿੱਸਾ ਜ਼ਰੂਰ ਪਾਉਣਾ ਹੈ। ਆਪਾਂ ਨੂੰ ਫੜਿਆ ਨਹੀਂ, ਉਹ ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਦਿੱਲੀ ਹੋ ਰਹੀ ਸੀ, ਬਾਕੀ ਲੀਡਰ ਫੜ ਲਏ, ਟੌਹੜਾ ਸਾਹਿਬ ਤੇ ਬਾਦਲ ਸਾਹਿਬ ਛੱਡਤੇ, ਉਹ ਦੋਨੇ।